Thank you so much to Punjab Police in Amritsar for everything they did to find my stuff. They found my headphones and my purse. I really thank for all the effort that's been done uh, in case to giving me back my stuff that's been stolen.
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸਟ, ਉਹਦੇ ਤਹਿਤ ਹੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ prevention and detection crime of crime ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ, ਔਰ ਸਾਰੇ ਆਫੀਸਰਸ ਇਸੇ ਕੰਮ ਤੇ ਜੁਟੇ ਹੈ। ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ। ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਵੂਮਨ ਸੀਗੇ, ਉਹਨਾਂ ਨਾਲ ਸਨੈਚਿੰਗ ਹੋਈ ਸੀ ਤੇਈ ਤਰੀਕ ਨੂੰ, ਤੇਈ ਨੌ ਨੂੰ ਛੇਹਰਟਾ ਦੇ ਏਰੀਏ ਦੇ ਵਿੱਚ, ਜਦੋਂ ਵਾਹਗਾ ਬਾਰਡਰ ਜਾ ਰਹੇ ਸੀ ਥ੍ਰੀ ਵੀਲਰ 'ਚ ਬੈਠ ਕੇ। ਤਕਰੀਬਨ ਦੋ ਪੰਤਾਲੀ ਦੀ ਇਹ ਵਾਰਦਾਤ ਹੈ। ਤੇ ਉਹਦੇ ਨਾਲ ਬੜਾ ਇੱਕ ਇਹ ਅ, ਮੰਦਭਾਗੀ ਘਟਨਾ ਹੋਈ ਔਰ ਫੋਰਨ ਸਿਟੀਜ਼ਨ ਹੋਣ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ, ਮਿਸਟਰ ਅਭਿਮਨਿਊ ਰਾਣਾ, ਮਿਸਟਰ ਸ਼ਿਵਦਰਸ਼ਨ ਔਰ ਐਸਐਚਓ ਰੋਬਿਨ ਹੰਸ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ 'ਚ ਫੜੇ ਗਏ ਜਿਹੜੇ ਮੇਨ ਨੇ। ਇੱਕ ਨਾਬਾਲਗ ਹੈ ਔਰ ਦੋ ਜਿਹੜੇ ਹੈਗੇ ਆ, ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ। ਰਿਸ਼ਪਾਲ ਸਿੰਘ ਦੇ ਖਿਲਾਫ ਪਹਿਲਾਂ ਵੀ ਰਣਜੀਤ ਐਵਨਿਊ 'ਚ ਸਨੈਚਿੰਗ ਦਾ ਪਰਚਾ ਦਰਜ ਹੈ। ਇਹਨਾਂ ਤੋਂ ਜਿਹੜੀ ਉਹ ਵਿਕਟਿਮ ਸੀ ਅਭਿਸ਼ੇਕ ਰੈਵਨ, ਜਿਹੜੇ ਇਜ਼ਰਾਈਲੀ ਸਿਟੀਜ਼ਨ ਨੇ, ਉਹਨਾਂ ਦਾ ਜਿਹੜਾ ਹੈਂਡਬੈਗ ਹੈ, ਪਰਸ ਔਰ ਹੈੱਡਫੋਨਸ, ਉਹ ਵੀ ਬਰਾਮਦ ਕਰ ਲਏ ਗਏ ਹੈ। ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ। ਔਰ ਉਨ- ਔਰ ਅੱਗੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ ਔਰ ਵਿਜ਼ਿਬਿਲਟੀ ਔਰ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ 'ਚ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜ਼ਿਆਦਾ ਤੁਹਾਨੂੰ ਫੋਰਸ ਦਿਖੇਗੀ ਔਰ ਇਸ ਗੱਲ ਵਾਸਤੇ ਅਸੀਂ ਵਚਨਬੱਧ ਹਾਂ ਕਿ ਸਾਡਾ ਜਿਹੜੇ ਸਿਟੀਜ਼ਨ ਨੇ ਉਹ ਸੇਫ ਤੇ ਸਿਕਿਉਰ ਫੀਲ ਕਰਨ।